ਧਾਲੀਵਾਲ ਇਸ ਵੇਲੇ ਸਾਡੇ ਨਾਲ ਨੇ। ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਅੱਜ ਮੀਟਿੰਗ ਕੀਤੀ, ਕੀ ਕੁਝ ਇੰਸਟਰਕਸ਼ਨ ਜਿਹੜੀਆਂ ਹਨ ਮੁੱਖ ਮੰਤਰੀ ਵੱਲੋਂ ਦਿੱਤੀਆਂ?
ਉਹਨਾਂ ਨੇ ਕਿਹਾ ਜੀ ਘਰ ਘਰ ਜਾਣਾ, ਜੀਤ ਕੇ ਆਉਣਾ ਔਰ 2 ਸਾਲ ਦਾ ਜਿਹੜਾ ਸਰਕਾਰ ਦਾ ਰਿਪੋਰਟ ਕਾਰਡ ਹੈ, ਜਿੰਨੇ ਕੰਮ ਸੀਐਮ ਸਾਹਿਬ ਨੇ ਕੀਤੇ, ਉਹ ਸਾਰੇ ਕੰਮ ਲੋਕਾਂ ਨੂੰ ਦੱਸਣੇ ਤੇ ਫਿਰ ਜਿੱਤ ਕੇ 4 ਜੂਨ ਨੂੰ ਇਸੇ ਕੋਠੀ 'ਚ ਵਾਪਸ ਆਉਣਾ ਉਹ ਜਿੱਤ ਕੇ ਆਵਾਂਗੇ।
ਅਜੇ ਭਾਜਪਾ ਵੱਲੋਂ ਅਨਾਉਂਸ ਕੀਤਾ ਗਿਆ ਹੈ। ਦੂਜੇ ਪਾਸੇ ਕਿਸਾਨ ਜਿਹੜੇ ਹਨ ਉਹ ਭਾਜਪਾ ਦਾ ਤੁਸੀਂ ਦੇਖ ਰਹੇ ਹੋ ਹੰਸਰਾਜ ਹੰਸਰਾਂ ਦਾ ਕਿਸ ਤਰੀਕੇ ਦਾ ਆਇਆ, ਅੰਮ੍ਰਿਤਸਰ ਦੇ ਵਿੱਚ ਵੀ ਦੇਖਣ ਨੂੰ ਮਿਲਿਆ। ਤੁਸੀਂ ਇਸ ਨੂੰ ਕਿਵੇਂ ਦੇਖ ਰਹੇ ਹੋ?
ਨਹੀਂ, ਇਹ ਤਾਂ ਵੇਖੋ, ਜੋ ਜੋ ਤੁਸੀਂ ਬੀਜਿਆ ਉਹੀ ਵੱਢੋਗੇ। ਬੀਜੇਪੀ ਨੇ ਜੇ 740 ਕਿਸਾਨ ਸ਼ਹੀਦ ਕੀਤੇ ਆ ਤੇ ਜੇ ਸਰ ਸਾਡੇ ਰਸਤੇ ਰੋਕਤੇ, ਸਾਨੂੰ ਕਹਿੰਦੇ ਤੁਹਾਨੂੰ ਹਰਿਆਣੇ ਦੇ ਵਿੱਚੋਂ ਨਹੀਂ ਲੰਘਣ ਨਹੀਂ ਦੇਣਾ, ਤੁਹਾਨੂੰ ਦਿੱਲੀ ਨਹੀਂ ਜਾਣ ਦੇਣਾ, ਤੇ ਇਹਨਾਂ ਨੂੰ ਹੁਣ ਹਲਕਿਆਂ 'ਚ ਕਿੱਦਾਂ ਵੜਨ ਦੇਣਗੇ ਲੋਕ?
congress ਵੱਲੋਂ ਆਪਣਾ menifesto ਰਿਲੀਜ਼ ਕੀਤਾ ਗਿਆ, ਮਹਿਲਾਵਾਂ ਨੂੰ ਕਿਹਾ ਕਿ ਲੱਖ ਰੁਪਈਆ ਅਸੀਂ ਦਿਆ ਕਰਾਂਗੇ ਹਰ।
ਮੈਨੂੰ ਉਹਨਾਂ ਦਾ menifesto ਆ। congress ਨੇ ਆ ਪਤਾ ਨਹੀਂ ਕਿੰਨਵੀਂ ਇਲੈਕਸ਼ਨ ਹੈ ਦੇਸ਼ 'ਚ ਆਜ਼ਾਦ ਹੋਣ ਤੋਂ ਬਾਅਦ, ਹਰ ਵਾਰ ਆਪਣਾ menifesto ਜਾਰੀ ਕੀਤਾ। ਗੱਲ ਤੇ ਇਹ ਕਿ menifesto ਨੂੰ ਲਾਗੂ ਕਰਦੇ ਕਿ ਨਹੀਂ ਕਰਦੇ, ਆਹ ਸਵਾਲ ਹੈ। ਬੋਲਣ ਦਾ ਕੀ ਸਵਾਲ ਹੈ? ਬੋਲ ਦੇਣਗੇ ਲੱਖ ਰੁਪਇਆ, ਥੋੜਾ ਬੋਲਿਆ, 5 ਲੱਖ ਬੋਲ ਦਿੰਦੇ ਤਾਂ ਵੀ ਕੋਈ ਗੱਲ ਨਹੀਂ, ਪਰ ਗੱਲ ਤੇ ਇਹ ਕਿ ਲਾਗੂ ਹੁੰਦਾ ਕਿ ਨਹੀਂ ਹੁੰਦਾ, ਇਹ ਦੇਖਣਾ ਹੋਊਗਾ। ਹਾਂ।
ਤਾਂ ਬਿਲਕੁਲ ਕੁਲਦੀਪ ਸਿੰਘ ਧਾਲੀਵਾਲ ਸੀ ਜਿਹੜੇ ਮੁੱਖ ਮੰਤਰੀ ਨਾਲ ਅੱਜ ਮੁਲਾਕਾਤ ਕਰਕੇ ਆਏ ਹਨ। ਨਾਲ ਹੀ ਉਹਨਾਂ ਨੇ congress ਵੱਲੋਂ ਪੇਸ਼ ਕੀਤੇ ਗਏ ਅੱਜ menifesto ਤੇ ਵੀ ਆਪਣੀ ਪ੍ਰਤੀਕਿਰਿਆ ਦਿੱਤੀ। ਕੈਮਰਾਮੈਨ ਸੁਰਿੰਦਰ ਨਾਲ ਨਵੀਨ ਸੇਠੀ, ਪੰਜਾਬ ਕੇਸਰੀ, jagbani.